ਸਾਰੀ ਉਮਰ ਮੈਂ ਕੀਤਾ ਏ ਗੁਨਾਹ ਨੀ। ਵੈਰੀਆਂ ਦੇ ਔਖੇ ਕੀਤੇ ਅਸੀਂ ਸਾਹ ਨੀ, ਸਾਡੇ ਪੈਰ ਪੁੱਠੇ ਪਏ ਵਿੱਚ ਰਾਹ ਨੀ, ਪਿਆਰਾਂ ਵਿੱਚ ਅਸੀਂ ਕੀਤੀ ਕਦੇ ਹਾਂ ਨੀ। ਮੇਰੇ ਲਿਖੀ ਇੱਕ ਇੱਕ ਵੇਖ ਗਾਣੇ ਹਿੱਟ ਨੇ, ਜਿਹੜੇ ਜਿਹੜੇ ਉੱਤੇ ਉੱਡੇ ਥੱਲੇ ਸਾਰੇ ਸਿੱਟ ਨੇ। ਮੇਰੇ ਨਾਮ ਦੇ ਫਲੈਗ ਅੰਬਰਾਂ 'ਚ ਦਿਖਣੇ, ਲੁਧਿਆਣੇ ਵਾਲੇ ਗਾਣੇ ਵੱਖਰੇ ਹੀ ਲਿਖਦੇ। ਸਾਡੀ ਲਾਈਫ ਕੁੜੇ ਰਹਿੰਦੀ ਆ ਬਲੈਕ ਨੀ, ਕਰੇ ਪੁੱਠੇ ਕੰਮ ਯ ਦਿਮਾਗ ਨੇ ਕਰੈਕ ਨੀ। ਹੱਥ ਸਾਡੇ ਅਸਲਾ ਤੇ ਪੁੱਠੇ ਆ ਟਰੈਕ ਨੀ, ਕਰੇ ਪੁੱਠੇ ਕੰਮ ਯ ਦਿਮਾਗ ਨੇ ਕਰੈਕ ਨੀ। ਅਸੀਂ ਥਾਂ ਥਾਂ ਤੇ ਮਾੜੇ ਜਦੋਂ ਸੱਚ ਬੋਲਦੇ, ਜਦੋਂ ਹੁੰਦੀ ਆ ਲੜਾਈ ਪਹਿਲਾਂ ਹਿੱਕ ਖੋਲਦੇ। ਅਸੀਂ ਮੁਹਾਂ ਉਤੋਂ ਰਹਿੰਦੇ ਆ ਨੀ ਚੁੱਪ ਬਲਿਆ, ਸਾਡੇ ਡੱਬਾਂ ਉੱਤੇ ਲੱਗੇ ਥੋਡੇ ਪਾਪ ਬੋਲਦੇ। ਉੱਤੇ ਲੱਗੇ ਥੋਡੇ ਪਾਪ ਬੋਲਦੇ। ਲੁਧਿਆਣੇ ਵਾਲੇ ਦਾ ਸਟਾਈਲ ਵੱਖਰਾ, Kumaar pb ਦਸ ਨਾਲ ਲੈਂਦਾ ਟਕਰਾ। ਵੈਰੀਆਂ ਨੂੰ ਦੇਖ ਵਿੱਚ ਪਾਤੇ ਚਕਰਾ, ਗਾਣੇ ਸੁਣ ਲੋਕੀ ਕੰਧਾਂ ਵਿੱਚ ਮਾਰੇ ਟਕਰਾ। ਏਜ ਭਾਵੇਂ ਸਾਡੀ ਛੋਟੀ ਕੌੜੀ ਬੋਲ ਰੱਖੀ ਆ, ਵੈਲੀਆਂ ਦੇ ਵਰਗੀ ਆ ਤੌਰ ਰੱਖੀ ਆ। ਸਾਨੂੰ ਦੇਖ ਜਿਨ੍ਹਾਂ ਦੀਆਂ ਸਿਰ ਦੁਖਦੇ ਸੀ, ਦੇਖ ਉਹਨਾਂ ਲਈ ਮੈਂ ਪੈਰਾਸਿਟਾਮੋਲ ਰੱਖੀ ਆ। ਹਿੱਟ ਹੋ ਗਏ ਅਸੀਂ ਵੈਰੀਆਂ ਦੇ ਬੁਰੇ ਹਾਲ ਨੀ, ਰੇਸ ਮੇਰੇ ਨਾਲ ਹੀ ਚਿਹਰੇ ਤੁਹਾਡੇ ਨਾਲ ਨੀ। ਧਰਤੀ ਤੇ ਅਸੀਂ ਬੈਠੇ ਬੁੱਗੇ ਉੱਤੇ ਕਾਲ ਨੀ, ਸਾਨਾ ਜਿਹਾ ਜਿਗਰਾ ਸ਼ੇਰਾ ਜਿਹੀ ਚਾਲ ਨੀ। ਸਾਰੀ ਉਮਰ ਮੈਂ ਕੀਤਾ ਏ ਗੁਨਾਹ ਨੀ, ਵੈਰੀਆਂ ਦੇ ਔਖੇ ਕੀਤੇ ਅਸੀਂ ਸਾਹ ਨੀ। ਸਾਡੇ ਪੈਰ ਪੁੱਠੇ ਪਏ ਵਿੱਚ ਰਾਹ ਨੀ, ਪਿਆਰਾਂ ਵਿੱਚ ਅਸੀਂ ਕੀਤੀ ਕਦੇ ਹਾਂ ਨੀ।